ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਧਾਲੀਵਾਲ ਬੁਟੀਕ ਵਾਲੇ ਅੱਜ ਤੁਹਾਡੇ ਲਈ ਰੋ ਸਿਲਕ ਤੇ ਬਹੁਤ ਹੀ ਸੋਹਣੇ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ। ਇਹ ਤੁਹਾਨੂੰ ਗਲਾ, ਬਾਜੂ, ਬਾਟਮ ਤੇ ਵਰਕ ਮਿਲੇਗਾ। ਨਾਲ ਆਪਾਂ ਚਨੌਨ ਦਾ ਦੁਪੱਟਾ ਰੱਖਿਆ ਹੋਇਆ, ਬਹੁਤ ਹੀ ਸੋਹਣਾ। ਬਹੁਤ ਹੀ ਘੱਟ ਪ੍ਰਾਈਸ ਤੇ ਆਪਾਂ ਇਹ ਸੂਟ ਤਿਆਰ ਕੀਤੇ ਆ ਤੇ ਤੁਸੀਂ ਸਾਨੂੰ ਇੰਸਟਾਗ੍ਰਾਮ, WhatsApp ਤੇ ਮੈਸੇਜ ਭੇਜ ਸਕਦੇ ਹੋ। ਸਤਾਨਵੇਂ ਅੱਠ ਸੌ ਇੱਕ ਸਤਾਈ ਚਾਰ ਸਤਾਈ ਸਾਡੇ WhatsApp ਦੇ ਨੰਬਰ ਨੇ। ਰੋ ਸਿਲਕ ਦਾ ਫੈਬਰਿਕ ਰਹੇਗਾ, ਦੁਪੱਟਾ ਲਗਾ ਕੇ ਦੇਵਾਂਗੇ, ਬਾਕੀ ਸਟਿਚਿੰਗ ਕਰਾਉਣੀ ਤੁਹਾਡੀ ਮਰਜ਼ੀ ਹੈ। ਇਹ ਹੈਗਾ ਇਹਦਾ ਪਲੇਨ ਫੈਬਰਿਕ ਜਿਹਤੇ ਆਪਾਂ ਵਰਕ ਕਰਾਇਆ ਵਾ, ਠੀਕ ਹੈ। ਥੋੜ੍ਹੇ ਥੋੜ੍ਹੇ ਰੇਸ਼ੇ ਹੁੰਦੇ ਆ, ਪਰ ਨਾ ਬਾਹਲਾ ਖੜਮਾ ਹੁੰਦਾ ਹੈ ਤੇ ਨਾ ਹੀ ਇਹ ਫੈਬਰਿਕ ਚੁੱਭਦਾ ਹੈ। ਬਹੁਤ ਹੀ ਸੋਹਣਾ ਵਾ, ਪਾਰਟੀ ਵੇਅਰ ਆ। ਜੋ ਵੀ ਅੱਜ ਕੱਲ੍ਹ ਸੂਟ ਬਣਦੇ ਹੈਂਡ ਵਰਕ ਦੇ, ਇਸ ਦੇ ਉੱਤੇ ਹੀ ਬਣਦੇ ਆ। ਬਾਕੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਚੈੱਕ ਕਰਾ ਦਈਏ। ਦੇਖੋ ਤੁਸੀਂ, ਬਹੁਤ ਹੀ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਵਾ ਤੇ ਤੁਸੀਂ ਇਹਨਾਂ ਫੈਬਰਿਕਾਂ ਵਿੱਚੋਂ ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋ। ਬਾਕੀ ਸਾਨੂੰ ਕਲਰ ਭੇਜ ਦਿਓ ਤੁਸੀਂ, ਕਿਸੇ ਵੀ ਕਲਰ ਤੇ ਸਾਡੇ ਕੋਲੋਂ ਇਹ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਕੋਈ ਵੀ ਕਢਾਈ ਕਰਾ ਲਓ, ਫੋਟੋ ਭੇਜ ਕੇ WhatsApp ਤੇ ਤੁਸੀਂ ਸਾਨੂੰ ਕੋਈ ਵੀ ਕਢਾਈ ਸਾਡੇ ਕੋਲ ਪੁੱਛ ਸਕਦੇ ਹੋ। ਹੋਰ ਬੁਟੀਕਾਂ ਨਾਲੋਂ ਬਹੁਤ ਹੀ ਘੱਟ ਪ੍ਰਾਈਸ 'ਤੇ ਆਪਾਂ ਕੰਮ ਕਰਦੇ ਹਾਂ। ਆਪਣਾ ਕੰਮ ਬਹੁਤ ਹੀ ਸੋਹਣਾ, ਨੀਟ, ਕਲੀਨ, ਸਾਫ ਸੁਥਰਾ ਤੇ ਬਹੁਤ ਹੀ ਘੱਟ ਪ੍ਰਾਈਸ ਤੇ ਹੁੰਦਾ ਹੈ। ਬਾਕੀ ਤੁਸੀਂ ਵਰਕ ਚੈੱਕ, ਰੰਗ ਚੈੱਕ ਕਰਦੇ ਜਾਓ, ਜਿਹੋ ਜਿਹਾ ਤੁਸੀਂ ਵਰਕ ਕਰਾਉਣਾ ਉਹ ਸਾਡੇ ਕੋਲੋਂ ਕਰਾ ਲਿਓ। ਬਾਕੀ ਮੈਂ ਅੱਗੇ ਬਲੂ ਸੂਟ ਪਾਇਆ ਹੋਇਆ ਜੋ ਆਪਣਾ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਕੇ ਆਊਗਾ। ਮੈਂ ਤੁਹਾਨੂੰ ਇਹਦੀਆਂ ਫੋਟੋ WhatsApp ਤੇ, Instagram, ਚਲੋ Facebook ਤੇ ਵੀ ਆਪਾਂ ਅਪਲੋਡ ਕਰਦੇ ਰਹਿੰਦੇ, YouTube ਤੇ ਵੀ ਪਾ ਦੇਂਗੇ। ਇਹ ਹੈਗੀ ਪਿਓਰ ਸ਼ਿਮਰ, ਬਹੁਤ ਹੀ ਸੋਹਣਾ ਫੈਬਰਿਕ ਹੈ। ਇਹਦੇ ਉੱਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋ, ਕਢਾਈ ਕਰਾ ਸਕਦੇ ਹੋ, ਥ੍ਰੈਡ ਵਰਕ ਕਰਾ ਸਕਦੇ ਹੋ। ਆਜੋ ਫਿਰ ਸੰਪਰਕ ਕਰੋ ਸਾਡੇ ਨਾਲ ਜੀ।